ਕਿਸਾਨਾਂ ਵੱਲੋਂ ਵਿਧਾਇਕ ਅਮਰਪਾਲ ਸਿੰਘ ਦੇ ਘਰ ਦਾ ਘਿਰਾਓ, ਸ਼ੰਭੂ, ਖਨੌਰੀ ਬਾਰਡਰ ਤੇ ਕੀਤੇ ਧੱਕੇ ਖਿਲਾਫ ਕਿਸਾਨਾਂ ਦਾ ਵਿਰੋਧ ਪ੍ਰਦਰਸ਼ਨ। ਅੱਜ ਕਿਸਾਨ ਮਜ਼ਦੂਰ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਐਲਾਨ ਤੇ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨਾਂ ਵੱਲੋਂ ਕਿਸ਼ਨਕੋਟ ਸ੍ਰੀ ਹਰਗੋਬਿੰਦਪੁਰ ਵਿਖੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਰਪਾਲ ਸਿੰਘ ਦੇ ਘਰ ਸਾਹਮਣੇ ਧਰਨਾ ਦਿੰਦਿਆਂ ਜ਼ਬਰਦਸਤ ਵਿਰੋਧ ਕੀਤਾ ਗਿਆ। ਇਸ ਮੌਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਹਰਵਿੰਦਰ ਸਿੰਘ ਮਸਾਣੀਆ, ਜ਼ੋਨ ਪ੍ਰਧਾਨ ਮਾਸਟਰ ਗੁਰਜੀਤ ਸਿੰਘ ਬੱਲੜਵਾਲ, ਗੁਰਪ੍ਰੀਤ ਸਿੰਘ ਨਾਨੋਵਾਲ ਨੇ ਦੱਸਿਆ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਮੀਟਿੰਗ ਲਈ ਬੁਲਾ ਕੇ ਜਥੇਬੰਦੀਆਂ ਦੇ ਆਗੂਆਂ ਦੇ ਵਫਦ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪੰਜਾਬ ਹਰਿਆਣਾ ਹੱਦਾਂ ਤੇ 13 ਫਰਵਰੀ 2024 ਤੋਂ ਜਾਰੀ ਕਿਸਾਨ ਅੰਦੋਲਨ ਦੇ ਸ਼ੰਭੂ ਅਤੇ ਖਨੌਰੀ ਬਾਰਡਰ ਮੋਰਚੇ ਤੇ ਪੁਲਿਸ ਨੇ ਜਬਰੀ ਕਿਸਾਨ ਮੋਰਚਿਆਂ ਤੇ ਹਮਲੇ ਕਰਕੇ ਧਰਨੇ ਖਦੇੜਨ ਦੇ ਖਿਲਾਫ ਸਖਤ ਰੋਸ ਪ੍ਰਦਰਸ਼ਨ ਜਾਰੀ ਹਨ। ਉਨ੍ਹਾਂ ਕਿਹਾ ਕਿ ਦੇਸ਼ ਦੀ ਕੇਂਦਰ ਸਰਕਾਰ ਨਾਲ ਸੰਬੰਧਿਤ ਅੰਦੋਲਨ ਦੀਆਂ ਮੰਗਾਂ ਵਿੱਚ ਫਸਲਾਂ ਤੇ MSP guarantee ਕਾਨੂੰਨ, ਕਿਸਾਨ ਮਜ਼ਦੂਰ ਦੀ ਕਰਜ਼ ਮੁਕਤੀ, ਮਨਰੇਗਾ ਤਹਿਤ ਵੱਧ ਰੁਜ਼ਗਾਰ ਦੀ ਮੰਗ ਸਮੇਤ 12 ਮੰਗਾਂ ਦੇ ਜਲਦ ਹੱਲ ਕੀਤੇ ਜਾਣ। ਉਹਨਾਂ ਕਿਹਾ ਕਿ 19 ਮਾਰਚ ਨੂੰ ਪੰਜਾਬ ਅਤੇ ਕੇਂਦਰ ਸਰਕਾਰ ਵੱਲੋਂ ਚੱਲਦੇ ਕਿਸਾਨੀ ਅੰਦੋਲਨ ਦੌਰਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਪੁਲਿਸ ਬਲ ਦੀ ਵਰਤੋਂ ਕਰਕੇ ਮੋਰਚੇ ਉਖਾੜਨ ਦੀ ਕਾਰਵਾਈ ਕਰਨ ਕਰਕੇ ਹੋਏ ਹਰ ਤਰ੍ਹਾਂ ਦੇ ਮਾਲੀ ਨੁਕਸਾਨ ਦੀ ਭਰਪਾਈ ਪੰਜਾਬ ਸਰਕਾਰ ਦੁਆਰਾ ਕੀਤੀ ਜਾਵੇ ਅਤੇ ਟਰਾਲੀਆਂ ਜਾਂ ਹੋਰ ਸਮਾਨ ਚੋਰੀ ਹੋਣ ਦੇ ਇਸ ਸਾਰੇ ਘਟਨਾਕ੍ਰਮ ਦੇ ਪਿੱਛੇ ਸਾਜ਼ਿਸ਼ ਵਿੱਚ ਸ਼ਾਮਿਲ ਵਿਧਾਇਕ ਗੁਰਲਾਲ ਘਨੌਰ ਦੀ ਵਿਧਾਨ ਸਭਾ ਮੈਂਬਰਸ਼ਿਪ ਰੱਦ ਕੀਤੀ ਜਾਵੇ। ਚੋਰੀ ਹੋਇਆ ਸਮਾਨ ਜਿਵੇਂ ਕਿ ਟਰੈਕਟਰ, ਟਰਾਲੀਆਂ, AC, fridge, ਪੱਖੇ, ਟੈਂਟ, ਸਟੇਜ, ਸਪੀਕਰ, ਲੰਗਰ, ਮੋਟਰਸਾਈਕਲ, ਪਾਣੀ ਵਾਲੀਆਂ ਮੋਟਰਾਂ, ਕੂਲਰ, ਪਾਣੀ ਵਾਲੀਆਂ ਟੈਂਕੀਆਂ, ਕੰਪਿਊਟਰ, ਅਲਮਾਰੀਆਂ, ਮੰਜੇ, ਸੋਲਰ ਪੈਨਲ, ਕੁਰਸੀਆਂ, ਮੇਜ਼, ਨਕਦੀ, ਗੱਦੇ, ਦਰੀਆਂ, ਮੈਟ, ਲੰਗਰ ਦੇ ਬਰਤਨ, ਮੋਬਾਈਲ, ਕੱਪੜੇ, ਕੰਬਲ, ਗੈਸ ਸਿਲੰਡਰ, ਚੁੱਲ੍ਹੇ ਭੱਠੀਆਂ ਆਦਿ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਕਿਸਾਨ ਮੋਰਚਿਆਂ ਤੇ ਕੀਤੇ ਤਸ਼ੱਦਦ ਵਿੱਚ ਆਮ ਕਿਸਾਨਾਂ ਮਜ਼ਦੂਰਾਂ ਦੀ ਕੁੱਟਮਾਰ ਅਤੇ ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮਕੇ ਤੇ 20 ਮਾਰਚ ਨੂੰ ਸ਼ੰਭੂ ਮੋਰਚੇ ਤੇ ਲਾਠੀਆਂ ਨਾਲ ਹਮਲਾ ਕਰਕੇ ਕੁੱਟਮਾਰ ਕਰਨ ਵਾਲੇ ਥਾਣਾ ਸ਼ੰਭੂ ਦੇ SHO Harpreet Singh ਨੂੰ ਬਰਖਾਸਤ ਕੀਤਾ ਜਾਵੇ। ਉਹਨਾਂ ਕਿਹਾ ਕਿ ਸਰਕਾਰ ਦੀ ਸ਼ਹਿ ਤੇ ਜਿਨ੍ਹਾਂ ਸ਼ਰਾਰਤੀ ਅਨਸਰਾਂ ਵੱਲੋਂ ਸ਼ੰਭੂ, ਖਨੌਰੀ ਤੇ ਚੋਰੀ ਚਕਾਰੀ ਦੀਆਂ ਕਾਰਵਾਈਆਂ ਨੂੰ ਅੰਜਾਮ ਦਿੱਤਾ ਗਿਆ। ਅਜਿਹੇ ਅਨਸਰਾਂ ਤੇ ਤੁਰੰਤ ਬਣਦੀਆਂ ਧਾਰਾਵਾਂ ਤਹਿਤ ਪਰਚੇ ਦਰਜ ਕੀਤੇ ਜਾਣ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਜਲਦ ਤੋਂ ਜਲਦ ਇਹਨਾਂ ਮਸਲਿਆਂ ਨੂੰ ਹੱਲ ਕਰੇ, ਨਹੀਂ ਤਾਂ ਅਗਲੇ ਪ੍ਰੋਗਰਾਮ ਤਹਿਤ ਇਸ ਤੋਂ ਤਿੱਖੇ ਐਕਸ਼ਨ ਕੀਤੇ ਜਾਣਗੇ। ਇਸ ਮੌਕੇ ਉਗਰਾਹਾਂ ਜਥੇਬੰਦੀ ਦੇ ਕਿਸਾਨਾਂ ਵੱਲੋਂ ਵੱਡੀ ਗਿਣਤੀ ਵਿੱਚ ਹਾਜ਼ਰੀ ਭਰੀ ਗਈ। ਇਸ ਮੌਕੇ ਹੋਰਨਾਂ ਤੋਂ ਇਲਾਵਾ ਬੀਬੀ ਹਰਜੀਤ ਕੌਰ, ਬਲਵਿੰਦਰ ਕੌਰ, ਗੁਰਦੀਪ ਕੌਰ, ਮਨਜਿੰਦਰ ਕੌਰ, ਕੁਲਵਿੰਦਰ ਕੌਰ, ਗੁਰਮੇਜ ਕੌਰ, ਮਨਿੰਦਰ ਕੌਰ, ਰਣਬੀਰ ਸਿੰਘ ਦੁੱਗਰੀ, ਨਿਸ਼ਾਨ ਸਿੰਘ, ਪਰਮਿੰਦਰ ਸਿੰਘ ਚੀਮਾ, ਸੁਖਵਿੰਦਰ ਸਿੰਘ ਅੱਲੜਪਿੰਡੀ, ਹਰਚਰਨ ਸਿੰਘ, ਜ਼ੋਨ ਪ੍ਰਧਾਨ ਪ੍ਰਧਾਨ ਮਾਸਟਰ ਗੁਰਜੀਤ ਸਿੰਘ ਬੱਲੜਵਾਲ, ਬਲਦੇਵ ਸਿੰਘ ਪੰਡੋਰੀ, ਜਗਦੀਸ਼ ਸਿੰਘ ਡੀਸੀ ਚਾਚੋਕੇ, ਸੂਬੇਦਾਰ ਰਸ਼ਪਾਲ ਸਿੰਘ ਭਰਤ, ਕੈਪਟਨ ਸ਼ਮਿੰਦਰ ਸਿੰਘ, ਸਤਨਾਮ ਸਿੰਘ, ਗੁਰਦੀਪ ਸਿੰਘ ਡੇਅਰੀਵਾਲਾ ਘੁਮਾਣ, ਬਲਕਾਰ ਸਿੰਘ ਬਾਠ, ਸਤਿੰਦਰਪਾਲ ਸਿੰਘ, ਨਿਰਮਲ ਸਿੰਘ ਕੋਟਲਾ ਸੂਬਾ ਸਿੰਘ, ਸੁਖਦੇਵ ਅੱਲੜਪਿੰਡੀ, ਅਜਾਇਬ ਸਿੰਘ ਚੀਮਾ ਖੁੱਡੀ, ਬਲਾਕ ਪ੍ਰਧਾਨ ਸਖਤਰ ਸਿੰਘ, ਕੁਲਵੰਤ ਸਿੰਘ ਧੀਰੋਵਾਲ, ਜਰਨੈਲ ਸਿੰਘ ਧਾਲੀਵਾਲ ਅਤੇ ਵੱਡੀ ਗਿਣਤੀ ਵਿੱਚ ਕਿਸਾਨ ਮਜ਼ਦੂਰ ਬੀਬੀਆਂ ਹਾਜ਼ਰ ਹੋਈਆਂ। ਨਿਊਜ਼ 24 TV ਤੇ ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਨਰਿੰਦਰ ਸਿੰਘ ਘੁਮਾਣ, ਡਾਕਟਰ ਸਰਬਜੀਤ ਸਿੰਘ ਭਿੰਡਰ ਅਤੇ ਜਗੀਰ ਸਿੰਘ ਮੰਡ ਦੀ ਖਾਸ ਰਿਪੋਰਟ।
ਧਰਨਾ ਦਿੱਤਾ ਜਾ ਰਿਹਾ ਵਾ ਐਮਐਲਏ ਦੇ ਦਫ਼ਤਰ, ਆਪਣੇ ਗ੍ਰਹਿ ਦੇ ਸਾਹਮਣੇ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਮੈਂ ਹਰਵਿੰਦਰ ਸਿੰਘ ਮਸਾਣੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਸਾਂਝੇ ਸੱਦੇ ਦੇ ਉੱਤੇ ਅੱਜ ਪੰਜਾਬ ਭਰ ਦੇ ਵਿੱਚ 17 ਜ਼ਿਲ੍ਹਿਆਂ ਦੇ ਵਿੱਚ ਲਗਭਗ 62 ਜਗ੍ਹਾ ਦੇ ਉੱਤੇ ਇਹ ਮੰਤਰੀਆਂ ਤੇ ਐਮਐਲਏ ਦੇ ਘਰਾਂ ਦੇ ਬਾਹਰ ਜਿਹੜਾ ਆ ਇਹ ਰੋਸ ਪ੍ਰਦਰਸ਼ਨ ਧਰਨਾ ਦਿੱਤਾ ਜਾ ਰਿਹਾ, ਜਿਸ ਦੇ ਵਿੱਚ 19 ਮਾਰਚ ਨੂੰ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ ਘਿਨਾਉਣੀ ਕਰਤੂਤ, ਜਿਸ ਦੇ ਵਿੱਚ ਕਿਸਾਨ ਆਗੂਆਂ ਨੂੰ ਮੀਟਿੰਗ 'ਚ ਬੁਲਾ ਕੇ ਉਸ ਤੋਂ ਬਾਅਦ ਡਿਟੇਨ ਕਰ ਲੈਣਾ ਤੇ ਡਿਟੇਨ ਕਰਨ ਤੋਂ ਬਾਅਦ ਕਿਸਾਨਾਂ ਦੀ ਝੁੱਗੀ ਝੌਂਪੜੀਆਂ ਤੇ ਆਪਣਾ ਤਾਣਾ ਬਾਣਾ ਲੈ ਕੇ ਜੋ ਖਨੌਰੀ ਤੇ ਸ਼ੰਭੂ ਤੇ ਬੈਠੇ ਸੀ, ਉਹਨੂੰ ਤਹਿਸ ਨਹਿਸ ਕਰ ਦੇਣਾ ਔਰ ਆਪਣੀ ਭਾਈਵਾਲੀ ਕੇਂਦਰ ਦੇ ਨਾਲ ਹੋਰ ਮਜ਼ਬੂਤ ਕਰਨੀ ਤੇ ਕਾਰਪੋਰੇਟ ਦੀ ਝੋਲੀ 'ਚ ਪੈ ਕੇ ਇਸ ਸੂਬੇ ਦਾ ਸੌਦਾ ਕਰਨਾ, ਇਹਨਾਂ ਸਾਰੀਆਂ ਚੀਜ਼ਾਂ ਦੇ ਖਿਲਾਫ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਤੇ ਇਸ ਵਕਤ ਜਿਹੜਾ ਜਿੱਥੋਂ ਮੈਂ ਬਾਈਟ ਦੇ ਰਿਹਾ, ਇਹ ਸਰਦਾਰ ਅਮਰਪਾਲ ਸਿੰਘ ਐਮਐਲਏ ਸ਼੍ਰੀ ਹਰਗੋਬਿੰਦਪੁਰ, ਉਹਨਾਂ ਦੇ ਪਿੰਡ ਕਿਸ਼ਨਕੋਟ ਤੋਂ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਹੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਕਾਰਜਕਾਰੀ ਪ੍ਰਧਾਨ ਪੰਜਾਬ ਦੇ ਘਰ ਮੂਹਰੇ ਵੀ ਧਰਨਾ ਹੈ, ਪਠਾਨਕੋਟ ਕਟਾਰੂ ਚੱਕ ਦੇ ਸਾਹਮਣੇ ਤੇ ਕਟਾਰੂ ਚੱਕ ਸਾਹਿਬ ਦੇ ਘਰ ਦੇ ਸਾਹਮਣੇ। ਇਸੇ ਤਰ੍ਹਾਂ ਪੰਜਾਬ ਦੇ ਮੰਤਰੀਆਂ ਦੇ ਘਰਾਂ ਦੇ ਅੱਗੇ ਦਿੱਤਾ ਜਾ ਰਿਹਾ। ਤੇ ਹੁਣ ਦੀ ਖਬਰ ਦੇ ਅਨੁਸਾਰ ਲਾਡੀ ਧੌਂਸ ਐਮਐਲਏ ਧਰਮਕੋਟ, ਉਹਨਾਂ ਨੇ ਸ਼ਰੇਆਮ ਗੁੰਡਾਗਰਦੀ ਕਰਦਿਆਂ ਹੋਇਆਂ ਸ਼ਾਂਤਮਈ ਧਰਨਾ ਦੇ ਰਹੇ ਕਿਸਾਨਾਂ ਨੂੰ ਉਹਨਾਂ ਦੇ ਸਪੀਕਰ ਮਾਈਕ ਵੀ ਲਾਹ ਕੇ ਆਪਣੀ ਕੋਠੀ ਦੇ ਅੰਦਰ ਲੈ ਕੇ ਗਏ ਤੇ ਸਾਡੇ ਜਥੇਬੰਦੀ ਦੇ ਤਿੰਨ ਆਗੂ ਜਿਹੜੇ ਨੇ, ਉਹਨਾਂ ਨੂੰ ਬੜੀ ਬੁਰੀ ਤਰੀਕੇ ਦੇ ਨਾਲ ਬੇਇੱਜ਼ਤ ਕਰਦਿਆਂ ਹੋਇਆਂ ਧੂਹ ਕੇ ਆਪਣੇ ਅੰਦਰ, ਆਪਣੇ ਜਿਹੜੇ ਮਹਿਲ ਕੋਠੀਆਂ ਬਣੀਆਂ ਹੋਈਆਂ, ਉਹਨਾਂ ਦੇ ਵਿੱਚ ਲੈ ਕੇ ਗਏ ਆ। ਅਸੀਂ ਸਾਫ਼ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਕਰਦੇ ਹਾਂ ਤੇ ਸਰਕਾਰ ਦੀ ਇਸ ਤਾਨਾਸ਼ਾਹੀ ਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ। ਇਹ ਸਾਫ਼ ਸ਼ਬਦਾਂ ਦੇ ਵਿੱਚ ਕਹਿੰਦੇ ਹਾਂ, ਬਿਲਕੁਲ ਤਿੰਨ ਆਗੂ ਜੇ ਤੁਸੀਂ ਖਿੱਚ ਕੇ ਅੰਦਰ ਲੈ ਗਏ ਹੋ ਤੇ ਉਹਨਾਂ ਨੂੰ ਨਾ ਛੱਡਿਆ ਜਾਵੇ। ਜੇਕਰ ਲੋਕਾਂ ਦੇ ਵਿੱਚ ਇਸ ਰਵੱਈਏ ਦੇ ਪ੍ਰਤੀ ਕੋਈ ਤਾਕਤ ਹੋਊਗੀ ਤੇ ਲੋਕ ਉਹਨਾਂ ਨੂੰ ਲੈ ਆਉਣਗੇ। ਇਹ ਤਾਨਾਸ਼ਾਹੀ ਰਵੱਈਆ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਸਰਕਾਰ ਨੂੰ ਸਾਡਾ ਸਾਫ਼ ਸੁਨੇਹਾ ਜੀ।
ਸਰ, ਜਿਹੜਾ ਕੋਈ ਕੇਂਦਰ ਵੱਲੋਂ ਹੁਣ ਤੱਕ ਦੀ ਕੋਈ ਮੀਟਿੰਗ ਦਾ ਤੁਹਾਨੂੰ ਕੋਈ ਸੱਦਾ ਆਇਆ ਇਸ ਸੰਬੰਧ ਵਿੱਚ?
19 ਮਾਰਚ ਦੀ ਮੀਟਿੰਗ ਤੋਂ ਬਾਅਦ ਅਗਲੀ ਡੇਟ ਜਿਹੜੀ ਸੀ ਉਹ 4 ਮਈ ਜਿਹੜੀ ਸੀ ਉਸ ਦਿਨ ਹੀ ਤੈਅ ਹੋ ਗਈ ਸੀ, ਜਿਹਦੇ ਵਿੱਚ ਦੇਸ਼ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਨੇ ਇਹ ਗੱਲ ਕਹੀ ਸੀ ਕਿ ਬਾਕੀ ਵੀ ਸੂਬਿਆਂ ਦੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਅਗਲੀ ਮੀਟਿੰਗ ਜਿਹੜੀ ਆ ਉਹ 4 ਮਈ ਨੂੰ ਇਸੇ ਸਥਾਨ ਤੇ ਕੀਤੀ ਜਾਵੇਗੀ। ਕੁਝ ਸੂਤਰਾਂ ਦੇ ਅਨੁਸਾਰ ਉਹ ਮੀਟਿੰਗ ਦੀ ਤਰੀਕ ਜਿਹੜੀ ਆ ਉਹ 4 ਮਈ ਤੋਂ 14 ਮਈ ਕੀਤੀ ਗਈ ਆ ਔਰ 14 ਮਈ ਨੂੰ ਮੀਟਿੰਗ ਦਾ ਸਥਾਨ ਜਿਹੜਾ ਉਹ ਪਹਿਲੇ ਵਾਲਾ ਹੀ ਨਿਸ਼ਚਿਤ ਕੀਤਾ ਗਿਆ ਜੀ।
ਧੰਨਵਾਦ। ਇਹ ਅੱਜ ਜਿਹੜਾ ਐਮਐਲਏ ਦੇ ਗ੍ਰਹਿ ਵਿਖੇ ਧਰਨਾ ਲੱਗਾ, ਇਹਦੇ ਸਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਧਰਨਾ ਲਗਾਇਆ ਜੀ ਗਿਆ, ਜੋ ਜਥੇਬੰਦੀ ਦੇ ਫੈਸਲੇ ਦੇ ਅਨੁਸਾਰ ਸਾਰੇ ਐਮਐਲਏ ਤੇ ਮੰਤਰੀਆਂ ਦੇ ਘਰਾਂ ਦੇ ਅੱਗੇ ਜੋ ਸ਼ੰਭੂ ਮੋਰਚੇ ਨੂੰ ਜਬਰੀ ਉਠਾਇਆ ਗਿਆ, ਉਹ ਵਿਸ਼ਵਾਸ ਦੇ ਵਿੱਚ ਲੈ ਕੇ ਵੀ ਇੱਕ ਬੰਨੇ ਆਗੂ ਜਿਹੜੇ ਆ ਉਹ ਕੇਂਦਰ ਦੇ ਮੰਤਰੀਆਂ ਦੇ ਨਾਲ ਮੀਟਿੰਗ ਕਰਨ ਗਏ ਆ ਤੇ ਦੂਸਰੇ ਬੰਨੇ ਇਹਨਾਂ ਨੇ ਵਿਸ਼ਵਾਸਘਾਤ ਕੀਤਾ ਹੈ ਤੇ ਜਬਰੀ ਜਿਹੜਾ ਵਾ ਪੁਲਿਸ ਨੇ ਕਿਸਾਨਾਂ ਦੀਆਂ ਟਰੈਲੀਆਂ, ਸਟੇਜ, ਘਰ ਉਹ ਸਾਰੇ ਤੋੜੇ ਆ। ਉਹਨਾਂ ਦਾ ਕਰੋੜਾਂ ਰੁਪਈਆਂ ਦਾ ਜਿਹੜਾ ਸਮਾਨ ਆ ਉਹ ਚੋਰੀ ਕੀਤਾ ਹੈ। ਉਹਦੇ ਵਿਰੋਧ ਦੇ ਵਿੱਚ ਜਿਹੜਾ ਇਹ ਧਰਨਾ ਲਗਾਇਆ ਗਿਆ ਤਾਂ ਕਿ ਗੂੰਗੀ ਬੋਲੀ ਜਿਹੜੀ ਸਰਕਾਰ ਆ ਉਹ ਜਗੇ ਤੇ ਆਪਣੇ ਜਿਹੜੇ ਫਰਜ਼ ਆ ਉਹਨਾਂ ਨੂੰ ਪਛਾਣੇ। ਇਸ ਵਾਸਤੇ ਇਹ ਸਾਰੀਆਂ ਸਹਿਯੋਗੀ ਜਥੇਬੰਦੀਆਂ ਨੇ, ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੇ ਆਪੋ ਜਗ੍ਹਾ ਜਗ੍ਹਾ ਤੇ ਇਹ ਜਿਹੜੇ ਅੱਜ ਐਮਐਲਏ ਮੰਤਰੀਆਂ ਦੇ ਘਰਾਂ ਤੇ ਧਰਨੇ ਲਗਾਏ ਆ ਕਿ ਤੁਹਾਡੀ ਜਿਹੜੀ ਸਮਝ ਆ ਉਹ ਬਣਨੀ ਚਾਹੀਦੀ, ਕਿਉਂਕਿ ਰਸਤਾ ਤੇ ਅੱਗੇ ਹਰਿਆਣੇ ਨੇ ਰੋਕਿਆ ਹੈ ਔਰ ਭਗਵੰਤ ਮਾਨ ਸਰਕਾਰ ਦੀ ਇਹ ਨਲਾਇਕੀ ਰਹੀ ਹੈ। ਇਹਨੂੰ ਖੁਦ ਜਾ ਕੇ ਕੰਧ ਦੇ ਉੱਤੇ ਚੜ੍ਹ ਕੇ ਬੋਲਣਾ ਚਾਹੀਦਾ ਸੀ ਕਿ ਮੈਂ ਆਪਣੇ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਖੜ੍ਹਾ ਹੋ ਕੇ ਗੱਲ ਕਰ ਰਿਹਾ ਵਾਂ, ਮੇਰੇ ਕਿਸਾਨਾਂ ਨੇ ਰਸਤਾ ਨਹੀਂ ਰੋਕਿਆ। ਇਹ ਰਸਤਾ ਇਹ ਆਪਣੇ ਹਰਿਆਣਾ ਸਰਕਾਰ ਨੇ ਰੋਕਿਆ, ਪਰ ਉਹ ਇਹਨਾਂ ਨੇ ਕਾਰਪੋਰੇਟ ਦੇ ਹੱਥਾਂ 'ਚ, ਬੀਜੇਪੀ ਦੇ ਹੱਥਾਂ ਦੇ ਵਿੱਚ ਖੇਡ ਕੇ ਇਹ ਸਾਰੀ ਕਾਰਵਾਈ ਕੀਤੀ ਹੈ।
ਹਾਂਜੀ ਸਰ, ਮੰਨ ਲਓ ਅੱਜ ਦਾ ਤੁਹਾਡਾ ਇਹ ਧਰਨਾ ਜਿਹੜਾ ਲੱਗਾ, ਇਹਦੇ ਸਬੰਧ 'ਚ ਜੇ ਕੋਈ ਹੱਲ ਨਹੀਂ ਹੁੰਦਾ ਤੇ ਜਥੇਬੰਦੀਆਂ ਦਾ ਅਗਲਾ ਏਜੰਡਾ ਕੀ ਹੋਵੇਗਾ?
ਹਾਂਜੀ, ਅੱਜ ਅਸੀਂ ਇਹ ਰੋਸ ਵਜੋਂ ਇੱਕ ਧਰਨਾ ਲਗਾਇਆ ਗੁੰਗੀ ਬੋਲੀ ਸਰਕਾਰ ਨੂੰ ਜਗਾਉਣ ਵਾਸਤੇ। ਇਹਦਾ ਫੇਰ ਸਾਡੀ ਸੂਬਾ ਕਮੇਟੀ ਜਿਹੜੀ ਉਹ ਫੈਸਲਾ ਲਊਗੀ ਕਿ ਅਗਲਾ ਸਾਡਾ ਐਕਸ਼ਨ ਜਿਹੜਾ ਹੈ ਕੀ ਹੋਊਗਾ। ਲੋਕਾਂ ਨੂੰ ਲਾਮਬੰਦ ਕਰਕੇ ਅਸੀਂ ਦਿੱਲੀ ਵੱਲ ਵਧਾਂਗੇ। ਜਿੰਨਾ ਚਿਰ ਐਮਐਸਪੀ ਤੇ ਬਾਕੀ 12 ਜਿਹੜੀਆਂ ਸਾਡੀਆਂ ਮੰਗਾਂ ਵਾ ਉਹ ਨਹੀਂ ਮਿਲਦੀਆਂ, ਇਹ ਸੰਘਰਸ਼ ਜਿਹੜਾ ਜਾਰੀ ਰਹੂਗਾ, ਦੇਸ਼ ਵਿਆਪੀ ਅੰਦੋਲਨ ਬਣੂਗਾ ਜਿੰਨਾ ਚਿਰ ਇਹ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ।
ਹਾਂਜੀ ਪ੍ਰਧਾਨ ਜੀ, ਤੁਸੀਂ ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੇ ਇੱਥੋਂ ਤੱਕ ਹਾਲਾਤ ਚਲੇ ਗਏ ਆ, ਸਾਨੂੰ ਆਪਣੇ ਚੁਣੇ ਹੋਏ ਵਿਧਾਇਕਾਂ ਦੇ ਬੂਹੇ ਅੱਗੇ ਬਹਿ ਕੇ ਪਿੱਟ ਸਿਆਪਾ ਕਰਨਾ ਪੈਣ ਡਿਆ। ਉਹਦਾ ਆਗਾਜ਼, ਸ਼ੁਰੂਆਤ ਉਦੋਂ ਹੀ ਹੋ ਗਈ ਸੀ ਜਦੋਂ ਕਿਸਾਨਾਂ ਨੇ ਸ਼ੰਭੂ ਤੇ ਮੋਰਚਾ ਲਾਇਆ ਸੀ। ਦਿੱਲੀ ਨੂੰ ਜਾਂਦਿਆਂ ਪੰਜਾਬ ਸਰਕਾਰ ਨੇ ਰਾਹ ਰੋਕਿਆ। ਇਹ ਕਹਿਣਾ ਸਰਾਸਰ ਗਲਤ ਆ ਵੀ ਹਰਿਆਣਾ ਸਰਕਾਰ ਨੇ ਰਾਹ ਰੋਕਿਆ। ਪੰਜਾਬ ਦੀ ਹੱਦ ਦੇ ਅੰਦਰ ਹੀ ਉਹ ਕੰਧ ਬਣੀ, ਪੰਜਾਬ ਦੀ ਹੱਦ ਦੇ ਅੰਦਰ ਹੀ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਵੱਜੇ ਤੇ ਪੰਜਾਬ ਦੀ ਹੱਦ ਦੇ ਅੰਦਰ ਹੀ ਲਾਠੀ ਚਾਰਜ ਹੋਇਆ, ਜ਼ਖਮੀ ਹੋਏ ਤੇ ਸਰਕਾਰ ਕਹਿ ਨਹੀਂ ਸਕੀ ਹਰਿਆਣੇ ਨੂੰ ਵੀ ਤੁਸੀਂ ਸਾਡੇ ਸੂਬੇ ਦੀ ਹੱਦ ਦੇ ਅੰਦਰ ਆ ਕੇ ਇਹ ਕੁਝ ਕਿਉਂ ਕਰਦੇ ਹੋ। ਪਹਿਲੇ ਦਿਨੋਂ ਹੀ ਜਿਹੜੀ ਇਹ ਭਗਵੰਤ ਮਾਨ ਸਰਕਾਰ ਆ, ਇਹ ਕਿਸਾਨੀ ਦੇ ਵਿਰੁੱਧ ਚੱਲਣ ਡਈ ਆ ਔਰ ਚਲਦੇ ਚਲਦੇ ਇੱਥੋਂ ਤੱਕ ਚਲੇ ਗਈ ਆ ਵੀ ਜੇ ਸੈਂਟਰ ਸਰਕਾਰ ਨੇ ਥਾਪੜਾ ਦਿੱਤਾ, ਇਹਨਾਂ ਅਗਾਂਹ ਖਾਕੀ ਨੂੰ ਥਾਪੜਾ ਦਿੱਤਾ ਤੇ ਹਾਲਾਤ ਬਦ ਤੋਂ ਬਦਤਰ ਹੋ ਗਏ ਆ। ਹੁਣ ਸਾਡੇ 5-5, 10-10 ਰੁਪਈਆਂ ਦੀ ਜਿਹੜੀ ਅਸੀਂ ਸਹਾਇਤਾ ਇਕੱਠੀ ਕਰਕੇ ਜਿਹਨਾਂ ਇੰਨੇ ਤੰਬੂ ਬਣਾਏ ਸੀ ਆਪਣੇ, ਉਹਨਾਂ ਨੂੰ ਮਲੀਆ ਮੇਟ ਕਰਨ ਲੱਗਿਆਂ ਸਰਕਾਰ ਨੇ 10 ਮਿੰਟ ਨਹੀਂ ਲਾਏ। ਔਰ ਇਹਦੇ ਨਾਲ ਸਾਡਾ ਜਿਹੜਾ ਨੁਕਸਾਨ ਹੋਇਆ ਉਹ ਤੇ ਹੋਇਆ ਹੀ ਆ, ਜਿਹੜਾ ਇਹਨਾਂ ਨੇ ਆਪਦਾ ਕਰ ਲਿਆ, ਇਹਨਾਂ ਨੂੰ ਹੋਰ ਸਾਲ ਤੱਕ ਪਤਾ ਲੱਗ ਜੂਗਾ। ਰਿਪੋਰਟਾਂ ਆ ਰਹੀਆਂ ਵੀ ਹੁਣ ਸਾਡੇ ਪਿੰਡਾਂ 'ਚ ਜਰਾ ਤਗੜੇ ਹੋ ਕੇ ਆਇਓ। ਉਸੇ ਹੀ ਗੱਲ ਦੇ ਵਿਚਾਰਧਾਰਾ ਦੇ ਅੰਤਰਗਤ ਜਿਹੜਾ ਸਾਨੂੰ ਇਹਨਾਂ ਅਖਲਾਕੀ ਤੌਰ ਤੇ ਮਰ ਚੁੱਕੇ ਲੋਕਾਂ ਦੇ ਬੂਹੇ ਤੇ ਆ ਕੇ ਬਹਿਣਾ ਪਿਆ।
ਧੰਨਵਾਦ।